ਤਲਵੰਡੀ ਸਾਬੋ ਤੋਂ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਤੁਰੀ ਯਾਤਰਾ ਖੁਰਾਲਗੜ੍ਹ ਸਾਹਿਬ ਹੁੰਦੇ ਹੋਏ ਪਹੁੰਚੀ ਬੁੱਧ ਵਿਹਾਰ ਸੂੰਡ। ਬੁੱਧ ਵਿਹਾਰ ਸੂੰਡ ਪਹੁੰਚਣ ਤੇ B R Ambedkar Memorial and Great Britain Committee ਦੇ ਪੰਜਾਬ ਪ੍ਰਧਾਨ ਐਡਵੋਕੇਟ ਭੱਟੀ ਸਾਹਿਬ ਨੇ ਕੀਤਾ ਯਾਤਰਾ ਦਾ ਸਵਾਗਤ ਤੇ ਪਹੁੰਚੇ ਸ਼ਰਧਾਲੂਆਂ ਨੂੰ ਆਖਿਆ ਜੀ ਆਇਆਂ। ਕਮੇਟੀ ਵੱਲੋਂ ਪਹੁੰਚੇ ਸ਼ਰਧਾਲੂਆਂ ਦਾ ਸਭ ਤੋਂ ਪਹਿਲਾਂ ਚਾਹ ਪਾਣੀ ਨਾਲ ਕੀਤਾ ਗਿਆ ਸਵਾਗਤ। ਉਸ ਤੋਂ ਬਾਅਦ ਬੁੱਧ ਵਿਹਾਰ ਹਾਲ ਵਿਖੇ ਭਗਵਾਨ ਬੁੱਧ ਦੀਆਂ ਸੰਖਿਆਵਾਂ ਤੇ ਧਰਮਾਚਾਰੀਆ ਜੱਸਲ ਜੀ ਨੇ ਸੰਗਤਾਂ ਨੂੰ ਬੁੱਧ ਧਰਮ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ ਦਿੱਤੀ। ਧਰਮਾਚਾਰਿਆ ਨੇ ਆਖਿਆ ਕਿ ਬੁੱਧ ਧਰਮ ਚੋਰੀ, ਠੱਗੀ, ਚੁਗਲੀ, ਨਿੰਦਿਆ ਤੋਂ ਕੋਹਾਂ ਦੂਰ, ਵਧੀਆ ਆਚਰਣ ਹੀ ਬੁੱਧ ਧਰਮ ਹੈ। Doctor B R Memorial and Great Britain Committee ਦੇ ਪੰਜਾਬ ਪ੍ਰਧਾਨ ਐਡਵੋਕੇਟ ਭੱਟੀ ਸਾਹਿਬ ਨੇ ਸਭ ਨੂੰ ਜੀ ਆਇਆਂ ਆਖਿਆ। ਸੰਗਤ ਨੂੰ ਬੁੱਧ ਵਿਹਾਰ ਸਕੂਲ ਵਿਖੇ ਪਹੁੰਚਣ ਤੇ ਵਿਸ਼ੇਸ਼ ਧੰਨਵਾਦ ਕੀਤਾ। ਸ਼ਰਧਾਲੂਆਂ ਨਾਲ ਪਹੁੰਚੇ ਪਦਵੰਤੇ ਸੱਜਣਾਂ ਨੂੰ ਸਨਮਾਨਿਤ ਕੀਤਾ ਗਿਆ। ਅੱਗੇ ਵਾਸਤੇ ਵੀ ਆਪਸੀ ਪਿਆਰ ਵਧਾਉਣ ਦਾ ਦਿੱਤਾ ਸੁਨੇਹਾ। ਅੰਤ ਵਿੱਚ ਕਮੇਟੀ ਵੱਲੋਂ ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਆਓ ਦੇਖਦੇ ਹਾਂ ਬੁੱਧ ਵਿਹਾਰ ਸੂੰਡ ਤੋਂ ਕਾਲਾ ਕਟਾਰੀਆ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰੋ ਜੀ।
ਜੀ ਆਇਆਂ ਆਖਦੇ ਹਾਂ ਤੇ ਤੁਹਾਡਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਤੁਸੀਂ ਏਡੀ ਦੂਰੋਂ ਏਡੀ ਜ਼ਿਆਦਾ ਹਿੰਮਤ ਕੀਤੀ ਕਿ ਇਸ ਜਗ੍ਹਾ ਨੂੰ ਆ ਕੇ ਤੁਸੀਂ ਦੇਖਿਆ ਹੈ, ਇਸ ਜਗ੍ਹਾ ਦੇ ਦਰਸ਼ਨ ਕੀਤੇ ਹਨ। ਅਸੀਂ ਅਜਿਹਾ ਸਥਾਨ ਆ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਜਿਹੜੀਆਂ ਪਰਸਨਲ ਚੀਜ਼ਾਂ, ਜਿੱਦਾਂ ਉਹਨਾਂ ਦਾ ਬੈੱਡ ਹੋ ਗਿਆ, ਉਹਨਾਂ ਦਾ ਟਾਈਪਰਾਈਟਰ ਹੋ ਗਿਆ, ਉਹਨਾਂ ਦੀ ਕੁਰਸੀ ਹੋ ਗਈ, ਉਹਨਾਂ ਦੇ ਪੈਨ, ਕਲਮਾਂ, ਜਿਹਨਾਂ ਨਾਲ ਉਹਨਾਂ ਨੇ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ, ਉਹ ਸਾਰਾ ਇੱਥੇ ਇੱਕ ਅਸੀਂ ਮਿਊਜ਼ੀਅਮ ਬਣਾਇਆ ਆ, ਇੱਕ ਯਾਦਗਾਰ ਉਹਨਾਂ ਦੀ ਬਣਾਈ ਆ। ਉੱਥੇ ਸਾਰੀਆਂ ਬੜੇ ਬੜੇ ਵਧੀਆ ਤਰੀਕੇ ਦੇ ਨਾਲ ਉਹ ਸੁਸ਼ੋਭਿਤ ਕਰਕੇ ਅਸੀਂ ਰੱਖੀ ਹੋਈਆਂ। ਅਸੀਂ ਚਾਹਾਂਗੇ ਕਿ ਤੁਸੀਂ ਹਰ ਸਾਲ ਜਿਹੜਾ ਵੀ ਬੰਦਾ ਮਾਲਵੇ ਚੋਂ ਜਾਂ ਜਿਹੜਾ ਵੀ ਬੰਦਾ ਉੱਧਰੋਂ ਇੱਦਾਂ ਦਸ ਵੀਹ ਪੰਜਾਹ ਦੀ ਗਿਣਤੀ ਦੇ ਵਿੱਚ ਆਵੇ, ਉਹ ਇਸ ਸਥਾਨ ਤੋਂ ਜ਼ਰੂਰ ਹੋ ਕੇ ਜਾਵੇ। ਸੋ ਇਹ ਉਹ ਸਥਾਨ ਔਰ ਜਿੰਨਾ ਕੁ ਵੀ ਸਾਡੇ ਕੋਲ ਹੋਊਗਾ, ਅਸੀਂ ਤੁਹਾਡਾ ਮਤਲਬ ਅਸੀਂ ਤੁਹਾਨੂੰ ਜੀ ਆਇਆਂ ਕਹਾਂਗੇ, ਚਾਹ ਪਾਣੀ ਪਿਲਾਵਾਂਗੇ, ਜਿੰਨੀ ਵੀ ਸਾਡੇ ਵਿੱਚ ਹਿੰਮਤ ਹੋਊਗੀ ਅਸੀਂ ਤੁਹਾਡੀ ਸੇਵਾ ਕਰਾਂਗੇ। ਸੋ ਆਪਾਂ ਜਿੰਨੇ ਵੀ ਇੱਥੇ ਬੈਠੇ ਹਾਂ, ਰਲ ਮਿਲ ਕੇ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੱਚੇ ਹਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਆਪਾਂ ਔਲਾਦ ਹਾਂ। ਸੋ ਆਪਣਾ ਫਰਜ਼ ਬਣਦਾ ਵੀ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸੁਨੇਹਾ ਹੈ, ਨਮੋ ਤੱਸ ਭਗਵਤੋ ਅਰਹਤੋ ਸੰਮਾ ਸੰਬੁੱਧਸ। ਨਮੋ ਤੱਸ ਭਗਵਤੋ ਅਰਹਤੋ ਸੰਮਾ ਸੰਬੁੱਧਸ। ਨਮੋ ਤੱਸ ਭਗਵਤੋ ਅਰਹਤੋ ਸੰਮਾ ਸੰਬੁੱਧਸ। ਬੁੱਧੰ ਸਰਣੰ ਗੱਛਾਮੀ। ਧੰਮੰ ਸਰਣੰ ਗੱਛਾਮੀ। ਸੰਘੰ ਸਰਣੰ ਗੱਛਾਮੀ। ਦੁਤੀਅੰਪੀ ਬੁੱਧੰ ਸਰਣੰ ਗੱਛਾਮੀ। ਦੁਤੀਅੰਪੀ ਧੰਮੰ ਸਰਣੰ ਗੱਛਾਮੀ। ਦੁਤੀਅੰਪੀ ਸੰਘੰ ਸਰਣੰ ਗੱਛਾਮੀ। ਤਤੀਅੰਪੀ ਬੁੱਧੰ ਸਰਣੰ ਗੱਛਾਮੀ। ਤਤੀਅੰਪੀ ਧੰਮੰ ਸਰਣੰ ਗੱਛਾਮੀ। ਤਤੀਅੰਪੀ ਸੰਘੰ ਸਰਣੰ ਗੱਛਾਮੀ। ਪਾਣਾਤਿਪਾਤਾ ਵੇਰਮਣੀ ਸਿੱਖਾਪਦੰ ਸਮਾਦਿਆਮੀ। ਆਦਿੰਨਦਾਨਾ ਵੇਰਮਣੀ ਸਿੱਖਾਪਦੰ ਸਮਾਦਿਆਮੀ। ਕਾਮੇਸੁ ਮਿੱਛਾ ਮੱਜਪਮਾਦ ਠਾਣਾ ਵੇਰਮਣੀ ਸਿੱਖਾਪਦੰ ਸਮਾਦਿਆਮੀ। ਸਾਧੂ ਸਾਧੂ ਸਾਧੂ। ਸਕਾਰਾਤਮਕ ਪੰਜ ਸ਼ਬਦ ਮੇਰੇ ਪਿੱਛੇ ਪਿੱਛੇ ਬੋਲਿਓ। ਮੈਤਰੀਪੂਰਨ ਕਰਮ ਕਰਕੇ ਅਸੀਂ ਆਪਣੇ ਸਰੀਰ ਨੂੰ ਸ਼ੁੱਧ ਕਰਦੇ ਹਾਂ। ਖੁੱਲੇ ਹੱਥੀਂ ਦਾਨ ਕਰਕੇ ਅਸੀਂ ਆਪਣੇ ਸਰੀਰ ਨੂੰ ਸ਼ੁੱਧ ਕਰਦੇ ਹਾਂ। ਸ਼ਾਂਤੀ, ਸਾਦਗੀ ਅਤੇ ਸੰਤੁਸ਼ਟੀ ਦਾ ਪਾਲਣ ਕਰਕੇ ਅਸੀਂ ਆਪਣੇ ਸਰੀਰ ਨੂੰ ਸ਼ੁੱਧ ਕਰਦੇ ਹਾਂ। ਸੱਚਾਈ ਪੂਰਨ ਸੰਵਾਦ ਨਾਲ ਅਸੀਂ ਆਪਣੀ ਬਾਣੀ ਨੂੰ ਸ਼ੁੱਧ ਕਰਦੇ ਹਾਂ।
ਸਮ੍ਰਿਤੀ ਸੁਸਪਸ਼ਟ ਅਤੇ ਪ੍ਰਦੀਪਤ ਰੱਖ ਕੇ ਅਸੀਂ ਆਪਣੇ ਮਨ ਨੂੰ ਸ਼ੁੱਧ ਕਰਦੇ ਹਾਂ। ਸਾਧੂ ਸਾਧੂ ਸਾਧੂ। ਰਵਿਦਾਸ ਮਹਾਰਾਜ ਦੀ ਗੱਲ ਹੀ ਜੇ ਆਪਾਂ ਕਰੀਏ ਤਾਂ ਰਵਿਦਾਸ ਮਹਾਰਾਜ ਨੇ ਕਿਹਾ ਕਿ ਮਨ ਚੰਗਾ ਤਾਂ ਦੌਰੀ ਚ ਗੰਗਾ। ਮਤਲਬ ਜੇ ਸਾਡਾ ਮਨ ਸ਼ੁੱਧ ਹੈ, ਸਾਡੇ ਮਨ ਦੇ ਵਿੱਚ ਵਿਕਾਰ ਨਹੀਂ, ਸਾਡੇ ਮਨ ਦੇ ਵਿੱਚ ਵਾਸਨਾਵਾਂ ਨਹੀਂ, ਸਾਡੇ ਮਨ ਦੇ ਅੰਦਰ ਕ੍ਰੋਧ, ਰਾਗ, ਦਵੇਸ਼ ਨਹੀਂ, ਤਾਂ ਫਿਰ ਸਾਨੂੰ ਕਿਸੇ ਪਾਸੇ ਜਾਣ ਦੀ ਜ਼ਰੂਰਤ ਨਹੀਂ। ਔਰ ਰਵਿਦਾਸ ਕੀ ਹੋਣਾ, ਸ਼ਾਮ ਨੂੰ ਆਉਣਾ ਕਿ ਨਹੀਂ ਆਉਣਾ, ਉਹ ਸਾਨੂੰ ਮਤਲਬ ਉਹਦੀ ਗਰੰਟੀ ਨਹੀਂ ਹੁੰਦੀ। ਪਰ ਫਿਰ ਵੀ ਜੇ ਸਾਡਾ ਆਚਰਣ ਸ਼ੁੱਧ ਹੋ ਜਾਵੇ, ਅਸੀਂ ਸ਼ਰਾਬਾਂ ਛੱਡ ਦਈਏ, ਅਸੀਂ ਨਸ਼ੇ ਛੱਡ ਦਈਏ, ਤਾਂ ਅਸੀਂ ਆਪਣੇ ਪਰਿਵਾਰ ਦੀ ਇੱਜ਼ਤ ਵੀ ਜਿਹੜੀ ਹੈ ਉਹਨੂੰ ਸੁਰੱਖਿਅਤ ਰੱਖ ਸਕਦੇ ਹਾਂ। ਫਿਰ ਅਗਰ ਅਸੀਂ ਅਦਿੰਨ ਦਾਨਾ ਵੇਰਮਣੀ, ਮਤਲਬ ਚੋਰੀ ਨਹੀਂ ਕਰਦੇ, ਕਿਸੇ ਦੀ ਚੀਜ਼, ਮਤਲਬ ਕਿਸੇ ਦਾ ਬਟੂਆ ਵੀ ਪਿਆ, ਥਾਈਲੈਂਡ ਵਗੈਰਾ ਜਾਂ ਇੱਕ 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 ਭਗਵਾਨ ਬੁੱਧ ਦੇ ਵੇਲੇ ਦਾ ਧੰਮ ਪਾਲਣ ਗਾਥਾ। ਸਭ ਪਾਪਸ ਕਰਣੰ ਕੁਸਲੇਸ ਉਪਸੰਪਦਾ ਸਚਿੱਤ ਪਰਿਯੋਦਪਨੰ ਏਤੰ ਬੁੱਧਾਨ ਸ਼ਾਸਨੰ ਧੰਮੰ ਚਰੇ ਸੁਚਰਿਤੰ ਨਤੰ ਦੁਚਰਿਤੰ ਚਰੇ ਧੰਮਚਾਰੀ ਸੁਖੰ ਸੇਤੀ ਅਸਮੀ ਲੋਕੇ ਪਰਮ ਹਿ ਚ ਨਤਾਵਤਾ ਧੰਮਧਰੋ ਯਾਵਤਾ ਬਹੁ ਭਾਸਤੀ ਜੋ ਚ ਪੰਪੀ ਸੁਤਵਾਨੰ ਧੰਮੰ ਕਾਏ ਨ ਪਸਤੀ ਸਭੇ ਧੰਮਧਰੋ ਹੋਤੀ ਚੋ ਧੰਮ ਨ ਪਮੱਚਤੀ। ਨੱਥੀ ਮੇ ਸਰਣੇ ਜੈ ਮੰਗਲੰ ਨੱਥੀ ਮੇ ਸਰਣੰ ਅਯੰ ਧੰਮੋ ਮੇ ਸਰਣੰ ਵਰੰ ਏਤੇਨ ਸੱਚ ਵਚੇਨ ਹੋਤੁ ਮੇ ਜੈ ਮੰਗਲੰ।
ਕੰਟੀਨਿਊ ਵੀਡੀਓ ਬਣਦੀ ਹੈ, ਚੱਲੀ ਭਾਈ।
ਠੀਕ ਹੈ ਜੀ। ਵੀਡੀਓ।